ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅਸੀਂ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ਬਦ ਸਿੱਖਣ ਜਾ ਰਹੇ ਹਾਂ, ਉਹ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਸੰਗਤ ਜੀਓ, ਪਹਿਲਾਂ ਇਹ ਸਾਰਾ ਸ਼ਬਦ ਇੱਕ ਲੈਅ ਤਾਲ ਦੇ ਵਿੱਚ ਸੁਣਾਂਗੇ, ਉਸ ਤੋਂ ਬਾਅਦ ਇੱਕ ਸਥਾਈ ਤੇ ਇੱਕ ਅੰਤਰਾ ਸਲੋ ਵਿੱਚ ਸਿਖਾਇਆ ਜਾਏਗਾ, ਕਿਉਂਕਿ ਬਾਕੀ ਸਾਰੇ ਅੰਤਰੇ ਇੱਕੋ ਹੀ ਸਵਰ ਤੇ ਹੁੰਦੇ ਹਨ। ਜਿਹਦੇ ਤੇ ਪਹਿਲਾ ਅੰਤਰਾ ਆ ਗਿਆ, ਉਹਦੇ ਤੇ ਹੀ ਬਾਕੀ ਸਾਰੇ ਅੰਤਰੇ ਨਿਕਲ ਜਾਂਦੇ ਹਨ। ਠੀਕ ਹੈ ਸੰਗਤ ਜੀ, ਆਓ ਸਾਰਾ ਸ਼ਬਦ ਪਹਿਲਾਂ ਸੁਣਨ ਦੀ ਕਿਰਪਾਲਤਾ ਕਰੀਏ, ਉਸ ਤੋਂ ਬਾਅਦ ਇੱਕ ਅੰਤਰਾ, ਇੱਕ ਸਥਾਈ ਸਿਖਾਇਆ ਜਾਏਗਾ। ਆਓ ਜੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਮਨ ਮੇਰੇ। ਜਿਸ ਸਿਮਰਤ ਦੁਖ ਸਭ ਜਾਏ, ਨਾਮ ਰਤਨ ਵਸੈ ਮਨ ਆਏ। ਸਾਰੇ ਅੰਤਰੇ ਇਕੱਠੇ ਸਿੱਖਾਂਗੇ। ਏਕਸ ਬਿਨ ਨਾਹੀ ਦੂਜਾ ਕੋਇ, ਜਾ ਕੀ ਦ੍ਰਿਸ਼ਟ ਸਦਾ ਸੁਖ ਹੋਇ। ਸਾਜਨ ਮੀਤ ਸਖਾ ਕਰ ਏਕ, ਹਰ ਹਰਿ ਅੱਖਰ ਮਨ ਮਹਿ ਵੇਖ। ਰਵ ਰਹਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰ ਜਾਮੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਮਨ ਮੇਰੇ। ਸੰਗਤ ਜੀ, ਸਾਰਾ ਸ਼ਬਦ ਇਸੇ ਤਰ੍ਹਾਂ ਬੋਲਣਾ ਹੈ। ਆਓ ਹੁਣ ਸਿੱਖੀਏ ਇੱਕ ਸਥਾਈ ਔਰ ਇੱਕ ਅੰਤਰਾ। ਜਪ ਮਨ ਮੇਰੇ, ਜਪ ਮਨ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਾਧੂ ਜਨ, ਸਾਧੂ ਜਨ ਰਾਮ ਰਾਮ ਰਸਨ ਵਖਾਣੀ। ਫਿਰ ਇਸ ਸਥਾਈ ਦੀ ਜਦੋਂ ਦੋ ਵਾਰ ਪੂਰੀ ਸਥਾਈ ਬੋਲ ਕੇ ਦੋ ਵਾਰ, ਉਸ ਤੋਂ ਬਾਅਦ ਹਾਫ ਇਦਾਂ ਬੋਲਣੀ ਹੈ। ਜਪ ਮਨ ਮੇਰੇ। ਅੰਤਰਾ। ਜਿਸ ਸਿਮਰਤ, ਜਿਸ ਸਿਮਰਤ ਦੁਖ ਸਭ ਜਾਏ, ਦੁਖ ਸਭ ਜਾਏ, ਨਾਮ ਰਤਨ ਵਸੈ ਮਨ ਆਏ। ਸੰਗਤ ਜੀਓ, ਸਾਰੇ ਅੰਤਰੇ ਇਸੇ ਟਿਊਨ ਤੇ ਕੱਢਣੇ ਹਨ। ਸੰਗਤ ਜੀ, ਸਿਖਾਉਂਦੇ ਹੋਏ ਦਾਸ ਕੋਲੋਂ ਕੋਈ ਪ੍ਰਕਾਰ ਦੀ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਖਿਮਾ ਬਖਸ਼ਿਸ਼ ਕਰਨੀ, ਅਗਾਂਹ ਤੋਂ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦੇ ਬਾਅਦ ਬਖਸ਼ਿਸ਼ ਕਰਨੀ, ਮੇਰਾ ਬਖਸ਼ਿਸ਼ ਕਰਨੀ ਆ। ਆਓ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।